ਸਤਿ ਸ਼੍ਰੀ ਅਕਾਲ। YouTube channel Punjabi school ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਪੁਸਤਕ ਪੰਜਾਬੀ ਪੁਸਤਕ ਸੱਤਵੀਂ ਜਮਾਤ ਵਿੱਚੋਂ ਬਾਰ੍ਹਵਾਂ ਪਾਠ ਕਰਾਂਗੇ, ਜੋ ਕਿ ਹੈ ਸਮਾਂ ਨਾ ਗੁਆ ਬੇਲੀਆ। ਇਹ ਇੱਕ ਕਵਿਤਾ ਹੈ ਜਿਸ ਦੇ ਕਵੀ ਹਨ ਬਲਜਿੰਦਰ ਮਾਨ ਜੀ। ਸਮਾਂ ਨਾ ਗੁਆ ਬੇਲੀਆ ਕਵਿਤਾ ਵਿੱਚ ਕਵੀ ਵਿਦਿਆਰਥੀਆਂ ਦਾ ਦੋਸਤ ਬਣ ਕੇ, ਇੱਕ ਬੇਲੀ ਦੀ ਤਰ੍ਹਾਂ, ਇੱਕ ਦੋਸਤ ਦੀ ਤਰ੍ਹਾਂ ਉਹਨਾਂ ਨੂੰ ਪੇਪਰਾਂ ਤੋਂ ਪਹਿਲਾਂ ਸਮਾਂ ਨਾ ਵਿਅਰਥ ਗਵਾਉਣ ਲਈ ਕਹਿੰਦਾ ਹੈ ਤੇ ਬਹੁਤ ਹੀ ਮਿਹਨਤ ਨਾਲ ਪੇਪਰਾਂ ਦੀ ਤਿਆਰੀ ਕਰਨ ਲਈ ਤੇ ਹੋਰ ਉਹਨਾਂ ਗੁਣਾਂ ਬਾਰੇ ਵੀ ਦੱਸਦਾ ਹੈ ਜਿਨ੍ਹਾਂ ਨਾਲ ਕਿ ਉਹ ਪੇਪਰਾਂ ਵਿੱਚ ਚੰਗੇ ਨੰਬਰ ਲੈ ਸਕਦੇ ਹਨ। ਤਾਂ ਆਓ ਆਪਾਂ ਇਸ ਕਵਿਤਾ ਨੂੰ ਪੜ੍ਹਦੇ ਹਾਂ ਤੇ ਨਾਲ ਨਾਲ ਮੈਂ ਤੁਹਾਨੂੰ ਇਸ ਦੇ ਅਰਥ ਦੱਸਦੀ ਜਾਵਾਂਗੀ ਤੇ ਉਸ ਤੋਂ ਬਾਅਦ ਆਪਾਂ ਇਸ ਦਾ ਅਭਿਆਸ ਹੱਲ ਕਰਾਂਗੇ। ਹੁਣ ਗੱਲੀਂ ਬਾਤੀਂ ਸਮਾਂ ਨਾ ਗੁਆ ਬੇਲੀਆ, ਮਿਹਨਤਾਂ ਦਾ ਸਮਾਂ ਗਿਆ ਆ ਬੇਲੀਆ। ਤਾਂ ਇਹਨਾਂ ਲਾਈਨਾਂ ਵਿੱਚ ਕਵੀ ਕਹਿ ਰਿਹਾ ਹੈ ਕਿ ਬੇਲੀਆ ਮਤਲਬ ਦੋਸਤਾ, ਯਾਰਾ, ਮੇਰਿਆ ਦੋਸਤਾ, ਯਾਰਾ, ਤੂੰ ਹੁਣ ਗੱਲਾਂ ਵਿੱਚ ਤੇ ਇੱਧਰ ਉੱਧਰ ਆਪਣਾ ਸਮਾਂ ਨਾ ਗਵਾ। ਹੁਣ ਕਿਹੜਾ ਸਮਾਂ ਆ ਗਿਆ ਹੈ? ਮਿਹਨਤ ਕਰਨ ਦਾ ਸਮਾਂ ਆ ਗਿਆ ਹੈ। ਮਿਹਨਤ ਕਰਨ ਦਾ ਸਮਾਂ ਕਿਉਂ ਆ ਗਿਆ ਹੈ? ਕਿਉਂਕਿ ਪੇਪਰ ਨਜ਼ਦੀਕ ਆ ਗਏ ਹਨ, ਇਮਤਿਹਾਨ ਨਜ਼ਦੀਕ ਆ ਗਏ ਹਨ। ਖੇਡਾਂ ਅਤੇ ਸੌਣ ਵਿੱਚ ਸਮਾਂ ਤੂੰ ਬਿਤਾ ਲਿਆ, ਟੀਵੀ ਅਤੇ ਨਾਟਕਾਂ ਨਾਲ ਜੀ ਪਰਚਾ ਲਿਆ। ਤੇ ਜਿੰਨੀ ਦੇਰ ਤੱਕ ਪੇਪਰ ਨੇੜੇ ਨਹੀਂ ਆਉਂਦੇ ਤਾਂ ਅਕਸਰ ਕੀ ਕਰਦੇ ਆ ਬੱਚੇ? ਖੇਡਦੇ ਐ, ਸੌਂਦੇ ਐ ਤੇ ਉਹਦੇ ਵਿੱਚ ਆਪਣਾ ਬਹੁਤ ਸਾਰਾ ਸਮਾਂ ਬਿਤਾ ਦਿੰਦੇ ਨੇ, ਬਹੁਤ ਸਾਰਾ ਸਮਾਂ ਵਿਅਰਥ ਬਤੀਤ ਕਰ ਦਿੰਦੇ ਨੇ। ਟੀਵੀ ਦੇਖਦੇ ਨੇ, ਨਾਟਕ ਵੇਖਦੇ ਨੇ ਤੇ ਉਹਨਾਂ ਨਾਲ ਆਪਣਾ ਜੀ ਪਰਚਾਉਂਦੇ ਨੇ, ਯਾਨੀ ਕਿ ਆਪਣਾ ਮਨੋਰੰਜਨ ਕਰਦੇ ਨੇ, ਇੰਟਰਟੇਨਮੈਂਟ ਕਰਦੇ ਹਨ। ਦਿਨ ਪ੍ਰੀਖਿਆ ਦੇ ਨੇੜੇ ਗਏ ਆ ਬੇਲੀਆ, ਹੁਣ ਗੱਲੀਂ ਬਾਤੀਂ ਸਮਾਂ ਨਾ ਗੁਆ ਬੇਲੀਆ। ਹੁਣ ਕਿਹੜੇ ਦਿਨ ਨੇੜੇ ਆ ਗਏ ਹਨ? ਪ੍ਰੀਖਿਆ ਦੇ, ਇਮਤਿਹਾਨ ਦੇ, ਤੇ ਇਸ ਕਰਕੇ ਹੁਣ ਗੱਲਾਂ ਵਿੱਚ ਸਮਾਂ ਨਹੀਂ ਗਵਾਉਣਾ ਚਾਹੀਦਾ। ਲਾ ਕੇ ਮਨ ਹਰ ਵਿਸ਼ਾ ਕਰ ਲੈ ਤਿਆਰ, ਘਰ ਤੇ ਸਕੂਲ ਵਿੱਚ ਮਿਲੂ ਤੈਨੂੰ ਪਿਆਰ। ਕਵੀ ਆਪਣੇ ਦੋਸਤਾਂ ਨੂੰ, ਵਿਦਿਆਰਥੀਆਂ ਨੂੰ ਕਹਿੰਦਾ ਹੈ ਕਿ ਤੁਸੀਂ ਮਨ ਲਗਾ ਕੇ ਮਿਹਨਤ ਨਾਲ ਹਰ ਵਿਸ਼ੇ ਨੂੰ ਤਿਆਰ ਕਰ ਲਓ, ਹਰ ਸਬਜੈਕਟ ਨੂੰ, ਹਰ ਵਿਸ਼ੇ ਨੂੰ ਪੜ੍ਹ ਲਓ, ਤਾਂ ਹੀ ਤੁਹਾਨੂੰ ਘਰ ਵਿੱਚ ਵੀ ਤੇ ਸਕੂਲ ਵਿੱਚ ਵੀ ਪਿਆਰ ਮਿਲੇਗਾ। ਉਹ ਕਿਸ ਤਰ੍ਹਾਂ? ਜਿਹੜੇ ਬੱਚੇ ਚੰਗੀ ਪੜ੍ਹਾਈ ਕਰਦੇ ਹਨ, ਚੰਗੇ ਨੰਬਰ ਲੈਂਦੇ ਹਨ, ਉਹਨਾਂ ਨੂੰ ਉਹਨਾਂ ਦੇ ਘਰ ਦੇ, ਉਹਨਾਂ ਦੇ ਮਾਂ-ਬਾਪ ਵੀ ਪਿਆਰ ਕਰਦੇ ਹਨ ਤੇ ਉਹਨਾਂ ਦੇ ਅਧਿਆਪਕ ਵੀ ਪਿਆਰ ਕਰਦੇ ਹਨ। ਕਿਤਾਬਾਂ ਨਾਲ ਆੜੀ ਲੈ ਤੂੰ ਪਾ ਬੇਲੀਆ, ਹੁਣ ਗੱਲੀਂ ਬਾਤੀਂ ਸਮਾਂ ਨਾ ਗੁਆ ਬੇਲੀਆ। ਹੁਣ ਕਿਹਦੇ ਨਾਲ ਦੋਸਤੀ ਪਾਉਣੀ ਹੈ? ਆੜੀ ਦਾ ਮਤਲਬ ਹੁੰਦਾ ਹੈ ਦੋਸਤੀ। ਕਿਸ ਨਾਲ ਪਾਉਣੀ ਹੈ ਦੋਸਤੀ? ਕਿਤਾਬਾਂ ਨਾਲ, ਤੇ ਗੱਲਾਂ ਬਾਤਾਂ ਵਿੱਚ ਸਮਾਂ ਨਹੀਂ ਗਵਾਉਣਾ।
ਕਰ ਲੈ ਤੂੰ ਯਾਦ ਨਾਲੇ ਕਰ ਅਭਿਆਸ ਵੇ, ਸੁੰਦਰ ਲਿਖਾਈ ਕਰੇ ਨੰਬਰਾਂ ਦੀ ਆਸ ਵੇ। ਅੱਗੇ ਕਵੀ ਕਹਿੰਦਾ ਕਿ ਤੂੰ ਆਪਣਾ ਸਾਰਾ ਕੰਮ ਯਾਦ ਵੀ ਕਰ ਲੈ ਤੇ ਨਾਲ ਨਾਲ ਉਸਦਾ ਅਭਿਆਸ ਵੀ ਕਰ ਲੈ। ਅਭਿਆਸ ਮਤਲਬ ਪ੍ਰੈਕਟਿਸ, ਕਿ ਜੋ ਵੀ ਤੁਸੀਂ ਯਾਦ ਕੀਤਾ ਉਸ ਨੂੰ ਲਿਖ ਕੇ ਦੇਖੋ, ਉਸਨੂੰ ਸੁਣਾ ਕੇ ਦੇਖੋ, ਉਸਨੂੰ ਮੂੰਹ ਜ਼ੁਬਾਨੀ ਬੋਲ ਕੇ ਦੇਖੋ, ਤਾਂ ਜੋ ਤੁਹਾਡੀ ਪ੍ਰੈਕਟਿਸ ਹੋਵੇ ਤੇ ਤੁਹਾਨੂੰ ਪਤਾ ਲੱਗ ਜਾਏ ਕਿ ਤੁਹਾਨੂੰ ਉਹ ਚੀਜ਼ ਚੰਗੀ ਤਰ੍ਹਾਂ ਯਾਦ ਹੋ ਗਈ ਹੈ, ਪੱਕੀ ਯਾਦ ਹੋ ਗਈ ਹੈ। ਨਾਲ ਹੀ ਉਹ ਸੁੰਦਰ ਲਿਖਾਈ ਦਾ ਅਭਿਆਸ ਕਰਨ ਲਈ ਵੀ ਕਹਿੰਦਾ, ਕਿਉਂਕਿ ਜਿਹੜੇ ਬੱਚੇ ਦੀ ਲਿਖਾਈ ਚੰਗੀ ਹੁੰਦੀ ਹੈ ਉਸਦੇ ਨੰਬਰ ਚੰਗੇ ਆਉਣ ਦੀ ਆਸ ਹੁੰਦੀ ਹੈ। ਸਾਰੇ ਵਿਸ਼ੇ ਤੂੰ ਲੈ ਮਨ 'ਚ ਵਸਾ ਬੇਲੀਆ, ਹੁਣ ਗੱਲੀ ਬਾਤੀ ਸਮਾਂ ਨਾ ਗਵਾ ਬੇਲੀਆ। ਕਵੀ ਬੇ ਦੋਸਤਾਂ ਨੂੰ, ਬੇਲੀਆਂ ਨੂੰ ਕਹਿੰਦਾ ਹੈ ਕਿ ਤੂੰ ਸਾਰੇ ਵਿਸ਼ੇ ਆਪਣੇ ਮਨ ਵਿੱਚ ਵਸਾ ਲੈ, ਉਹਨਾਂ ਨੂੰ ਚੰਗੀ ਤਰ੍ਹਾਂ ਆਪਣੇ ਅੰਦਰ ਵਸਾ ਲੈ, ਯਾਦ ਕਰ ਲੈ ਤੇ ਗੱਲਾਂ ਬਾਤਾਂ ਵਿੱਚ ਸਮਾਂ ਨਾ ਗਵਾ। ਮਾਪੇ ਅਧਿਆਪਕਾਂ ਦਾ ਕਹਿਣਾ ਲੈ ਤੂੰ ਮੰਨ ਵੇ, ਚੰਗੇ ਨੰਬਰਾਂ ਦੇ ਨਾਲ ਹੋ ਜਾਊ ਧੰਨ ਧੰਨ ਵੇ। ਅੱਗੇ ਕਵੀ ਕਹਿੰਦਾ ਕਿ ਤੂੰ ਆਪਣੇ ਮਾਪੇ ਯਾਨੀ ਕਿ ਮਾਂ-ਬਾਪ ਅਤੇ ਅਧਿਆਪਕਾਂ ਦਾ ਕਹਿਣਾ ਮੰਨ ਲੈ। ਉਹ ਜੋ ਤੈਨੂੰ ਕਹਿੰਦੇ ਨੇ ਤੇਰੇ ਭਲੇ ਲਈ ਕਹਿੰਦੇ ਨੇ, ਉਹਨਾਂ ਦੇ ਕਹਿਣਾ ਮੰਨ, ਉਹਨਾਂ ਦੀ ਗੱਲ ਮੰਨ ਲੈ। ਤੇ ਜੇ ਤੂੰ ਆਪਣੇ ਮਾਂ-ਬਾਪ ਦੀ, ਆਪਣੇ ਅਧਿਆਪਕਾਂ ਦੀ ਗੱਲ ਮੰਨੇਗਾ ਤਾਂ ਕੀ ਹੋਵੇਗਾ? ਚੰਗੇ ਨੰਬਰ ਆਉਣਗੇ, ਚੰਗੇ ਨੰਬਰਾਂ ਨਾਲ ਧੰਨ ਧੰਨ ਹੋ ਜਾਵੇਗੀ, ਯਾਨੀ ਕਿ ਤੇਰੇ ਬਹੁਤ ਵਧੀਆ ਨੰਬਰ ਆਉਣਗੇ ਤੇ ਸਾਰੇ ਪਾਸੇ ਤੇਰੀ ਵਾਹ ਵਾਹ ਹੋ ਜਾਵੇਗੀ। ਨਾਲ ਹਿੰਮਤਾਂ ਨਸੀਬ ਲੈ ਬਣਾ ਬੇਲੀਆ, ਹੁਣ ਗੱਲੀ ਬਾਤੀ ਸਮਾਂ ਨਾ ਗਵਾ ਬੇਲੀਆ। ਨਸੀਬ ਮਤਲਬ ਕਿਸਮਤ, ਤਾਂ ਕਿਸਮਤ ਕਿਸ ਤਰ੍ਹਾਂ ਬਣਾਈ ਜਾਂਦੀ ਹੈ? ਜਿਹੜੇ ਲੋਕ ਹਿੰਮਤ ਕਰਦੇ ਨੇ ਉਹਨਾਂ ਦੀ ਹੀ ਕਿਸਮਤ ਬਣਦੀ ਹੈ। ਤਾਂ ਕਵੀ ਕਹਿੰਦਾ ਤੂੰ ਆਪਣੀ ਹਿੰਮਤ ਨਾਲ ਆਪਣਾ ਨਸੀਬ, ਆਪਣੀ ਕਿਸਮਤ ਬਣਾ ਲੈ ਤੇ ਗੱਲਾਂ ਬਾਤਾਂ 'ਚ ਸਮਾਂ ਨਾ ਗਵਾ। ਮਿਹਨਤੀ ਮਨੁੱਖ ਕਦੇ ਸਮਾਂ ਨਾ ਗਵਾਉਂਦਾ ਹੈ, ਸਭਨਾਂ ਨੂੰ ਹਿੰਮਤਾਂ ਦੇ ਗੁਰ ਸਮਝਾਉਂਦਾ ਹੈ। ਕਿਹੜਾ ਮਨੁੱਖ ਕਦੀ ਵੀ ਸਮਾਂ ਨਹੀਂ ਗਵਾਉਂਦਾ? ਜਿਹੜਾ ਮਿਹਨਤੀ ਹੁੰਦਾ ਹੈ, ਜਿਹੜਾ ਮਿਹਨਤ ਕਰਦਾ ਹੈ, ਮੁਸ਼ੱਕਤ ਕਰਦਾ ਹੈ, ਉਹ ਕਦੀ ਵੀ ਆਪਣਾ ਸਮਾਂ ਗਵਾਉਣਾ ਪਸੰਦ ਨਹੀਂ ਕਰਦਾ। ਤੇ ਇਮਤਿਹਾਨਾਂ ਦੇ ਦਿਨਾਂ ਵਿੱਚ ਕੀ ਕਰਨਾ ਸਮਾਂ ਗਵਾਉਣਾ ਹੈ? ਟੀ ਵੀ ਦੇਖਣਾ, ਖੇਡਣਾ, ਬਿਨਾਂ ਮਤਲਬ ਤੋਂ ਬਹੁਤ ਜ਼ਿਆਦਾ ਦੇਰ ਸੁਣਤੇ ਰਹਿਣਾ ਜਾਂ ਹੋਰ ਇੱਧਰ ਉੱਧਰ ਗੱਲਾਂ ਬਾਤਾਂ ਮਾਰਨੀਆਂ, ਇਹ ਕੀ ਹੈ? ਸਮਾਂ ਗਵਾਉਣਾ। ਤੇ ਜਿਹੜੇ ਲੋਕ ਮਿਹਨਤੀ ਹੁੰਦੇ ਨੇ ਉਹ ਆਪਣਾ ਸਮਾਂ ਨਹੀਂ ਗਵਾਉਂਦੇ। ਸਭਨਾਂ ਨੂੰ ਹਿੰਮਤਾਂ ਦੇ ਗੁਰ ਸਮਝਾਉਂਦਾ ਹੈ। ਕਵੀ ਕਹਿੰਦਾ ਮੈਂ ਤੁਹਾਨੂੰ ਸਭ ਨੂੰ ਹਿੰਮਤ ਦੇ ਗੁਰ ਸਮਝਾਉਣਾ। ਹਿੰਮਤ ਦਾ ਗੁਰ ਮਤਲਬ ਫਾਰਮੂਲਾ, ਉਸਦਾ ਕੀ, ਉਸਦਾ ਸੋਲਿਊਸ਼ਨ ਕੀ ਹੈ, ਕਿਸ ਤਰ੍ਹਾਂ ਹਿੰਮਤ ਨੂੰ ਬਣਾਇਆ ਜਾ ਸਕਦਾ ਤੇ ਕਿਸ ਤਰ੍ਹਾਂ ਸਮਾਂ ਨਹੀਂ ਗਵਾਇਆ ਜਾ ਸਕਦਾ, ਉਹ ਮੈਂ ਤੁਹਾਨੂੰ ਗੁਰ ਸਮਝਾਉਣਾ ਪਿਆ। ਕੀ ਹੈ? ਗੁਣਾਂ ਵਾਲੀ ਮਾਲਾ ਗਲ ਪਾ ਬੇਲੀਆ, ਹੁਣ ਗੱਲੀ ਬਾਤੀ ਸਮਾਂ ਨਾ ਗਵਾ ਬੇਲੀਆ। ਗੁਣਾਂ ਵਾਲੀ ਮਾਲਾ ਮਤਲਬ ਗੁਣ, ਚੰਗੀਆਂ ਗੱਲਾਂ। ਤਾਂ ਕਵੀ ਨੇ ਇਸ ਕਵਿਤਾ 'ਚ ਜਿੰਨੀਆਂ ਵੀ ਚੰਗੀਆਂ ਗੱਲਾਂ ਦੱਸੀਆਂ ਨੇ, ਜਿੰਨੇ ਵੀ ਗੁਣ ਦੱਸੇ ਨੇ, ਜੇ ਤੁਸੀਂ ਉਹ ਸਾਰੇ ਗੁਣਾਂ ਦੀ ਮਾਲਾ ਆਪਣੇ ਗਲ ਵਿੱਚ ਪਾ ਲਓਗੇ, ਮਤਲਬ ਉਹਨਾਂ ਸਾਰੇ ਗੁਣਾਂ ਨੂੰ ਅਪਣਾ ਲਵੋਗੇ, ਤਾਂ ਤੁਹਾਡੇ ਬਹੁਤ ਚੰਗੇ ਨੰਬਰ ਆਉਣਗੇ। ਤਾਂ ਗੱਲੀਂ ਬਾਤਾਂ ਵਿੱਚ ਸਮਾਂ ਨਾ ਗਵਾਓ, ਮਿਹਨਤ ਕਰੋ ਤਾਂ ਜੋ ਇਮਤਿਹਾਨਾਂ ਵਿੱਚ ਚੰਗੇ ਨੰਬਰ ਆ ਸਕਣ ਤੇ ਸਾਰੇ ਪਾਸੇ ਤੁਹਾਡੀ ਧੰਨ ਧੰਨ ਵਾਹ ਵਾਹ ਹੋ ਸਕੇ ਤੇ ਸਾਰੇ ਤੁਹਾਨੂੰ ਪਿਆਰ ਕਰ ਸਕਣ। ਤਾਂ ਬੱਚਿਓ, ਇਹ ਕਵਿਤਾ ਹੈ ਸਮਾਂ ਨਾ ਗੁਆ ਬੇਲੀਆ, ਜਿਸ ਵਿੱਚ ਕਵੀ ਵਿਦਿਆਰਥੀਆਂ ਨੂੰ ਮਿਹਨਤ ਕਰਨ ਲਈ ਪ੍ਰੇਰਿਤ ਕਰਦਾ ਹੈ ਤੇ ਉਹ ਸਾਰੇ ਗੁਣਾਂ ਬਾਰੇ ਦੱਸਦਾ ਹੈ ਜਿਨ੍ਹਾਂ ਨਾਲ ਮਿਹਨਤ ਕਰਕੇ ਚੰਗੇ ਨੰਬਰ ਲਏ ਜਾ ਸਕਦੇ ਹਨ। ਹੁਣ ਆਪਾਂ ਇਸ ਪਾਠ ਦਾ ਅਭਿਆਸ ਹੱਲ ਕਰਾਂਗੇ। ਅਭਿਆਸ ਵਿੱਚ ਸਭ ਤੋਂ ਪਹਿਲਾਂ ਹਨ ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਜਿਸ ਵਿੱਚ ਪਹਿਲਾ ਪ੍ਰਸ਼ਨ ਹੈ, ਬੇਲੀ ਕੌਣ ਹੁੰਦੇ ਹਨ? ਤਾਂ ਇਸ ਦਾ ਉੱਤਰ ਹੈ, ਬੇਲੀ ਦੋਸਤ ਨੂੰ ਕਹਿੰਦੇ ਹਨ। ਅਗਲਾ ਪ੍ਰਸ਼ਨ, ਕਵੀ ਆਪਣੇ ਦੋਸਤ ਨੂੰ ਕਿਸ ਗੱਲ ਤੋਂ ਵਰਜਦਾ ਹੈ? ਕਵੀ ਆਪਣੇ ਦੋਸਤ ਨੂੰ ਸਮਾਂ ਗਵਾਉਣ ਤੋਂ ਵਰਜਦਾ ਹੈ ਜਾਂ ਰੋਕਦਾ ਹੈ। ਕਵੀ ਵਿਦਿਆਰਥੀ ਨੂੰ ਕੀ ਸਲਾਹ ਦਿੰਦਾ ਹੈ? ਕਵੀ ਵਿਦਿਆਰਥੀ ਨੂੰ ਹਰ ਵਿਸ਼ੇ ਦੀ ਤਿਆਰੀ ਕਰਨ ਦੀ ਸਲਾਹ ਦਿੰਦਾ ਹੈ। ਤੇ ਇਹਨਾਂ ਵਿੱਚ ਆਖਰੀ ਪ੍ਰਸ਼ਨ ਹੈ, ਕਵੀ ਕਿਹੜੇ ਗੁਣਾਂ ਦੀ ਮਾਲਾ ਪਾਉਣ ਲਈ ਕਹਿੰਦਾ ਹੈ? ਕਵੀ ਮਿਹਨਤ ਵਾਲੇ ਗੁਣਾਂ ਦੀ ਮਾਲਾ ਪਾਉਣ ਲਈ ਕਹਿੰਦਾ ਹੈ। ਇਸ ਤੋਂ ਬਾਅਦ ਸਾਡੇ ਕੋਲ ਹਨ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ, ਜਿਸ ਵਿੱਚ ਪਹਿਲਾ ਪ੍ਰਸ਼ਨ ਹੈ, ਕਵੀ ਆਪਣੇ ਦੋਸਤਾਂ ਨੂੰ ਕੀ ਸਮਝਾਉਂਦਾ ਹੈ? ਕਵੀ ਆਪਣੇ ਦੋਸਤਾਂ ਨੂੰ ਸਮਾਂ ਵਿਅਰਥ ਨਾ ਗਵਾਉਣ ਅਤੇ ਮਿਹਨਤ ਨਾਲ ਪੜ੍ਹਾਈ ਕਰਨ ਲਈ ਸਮਝਾਉਂਦਾ ਹੈ। ਅਗਲਾ ਪ੍ਰਸ਼ਨ, ਕਿਹੜੇ ਗੁਣਾਂ ਕਰਕੇ ਚੰਗੇ ਨੰਬਰ ਪ੍ਰਾਪਤ ਕੀਤੇ ਜਾ ਸਕਦੇ ਹਨ? ਕਿਤਾਬਾਂ ਨਾਲ ਦੋਸਤੀ ਪਾ ਕੇ, ਸੁੰਦਰ ਲਿਖਾਈ ਕਰਕੇ, ਸਾਰੇ ਵਿਸ਼ਿਆਂ ਨੂੰ ਯਾਦ ਕਰਕੇ ਅਤੇ ਮਾਪੇ ਅਧਿਆਪਕਾਂ ਦਾ ਕਹਿਣਾ ਮੰਨ ਕੇ ਚੰਗੇ ਨੰਬਰ ਪ੍ਰਾਪਤ ਕੀਤੇ ਜਾ ਸਕਦੇ ਹਨ। ਤੀਸਰਾ ਪ੍ਰਸ਼ਨ ਹੈ, ਕਿਹੜੀਆਂ ਚੰਗੀਆਂ ਗੱਲਾਂ ਨੂੰ ਪਿਆਰ ਕਰਨਾ ਚਾਹੀਦਾ ਹੈ? ਮਿਹਨਤ ਅਤੇ ਹਿੰਮਤ ਵਰਗੀਆਂ ਚੰਗੀਆਂ ਗੱਲਾਂ ਨੂੰ ਪਿਆਰ ਕਰਨਾ ਚਾਹੀਦਾ ਹੈ। ਅੱਗੇ, ਨੰਬਰ ਵਧਾਉਣ ਲਈ ਕਿਹੜੀ ਚੀਜ਼ ਬਹੁਤ ਜ਼ਰੂਰੀ ਹੈ? ਨੰਬਰ ਵਧਾਉਣ ਲਈ ਸੁੰਦਰ ਲਿਖਾਈ ਬਹੁਤ ਜ਼ਰੂਰੀ ਹੈ। ਤੇ ਅਗਲਾ ਪ੍ਰਸ਼ਨ ਹੈ, ਸਰਲ ਅਰਥ ਕਰੋ, ਯਾਨੀ ਕਿ ਅਰਥ ਦੱਸਣੇ ਹਨ। ਇਸ ਵਿੱਚ ਤੁਹਾਨੂੰ ਚਾਰ ਲਾਈਨਾਂ ਦਿੱਤੀਆਂ ਗਈਆਂ ਹਨ। ਇਹਨਾਂ ਦੇ ਅਰਥ ਦੱਸਣ ਲਈ ਤੁਸੀਂ ਵੈਸੇ ਤਾਂ ਮੈਂ ਜੋ ਤੁਹਾਨੂੰ ਵਿਆਖਿਆ ਸੁਣਾਈ ਹੈ ਉਸ ਵਿੱਚੋਂ ਉਸ ਨੂੰ ਦੁਬਾਰਾ ਸੁਣ ਲਓ ਤੇ ਇਹਨਾਂ ਦੇ ਅਰਥ ਤੁਸੀਂ ਫਿਰ ਉਸ ਹੀ ਸੁਣ ਕੇ ਜੋ ਮੈਂ ਬੋਲਿਆ ਉਸ ਨੂੰ ਲਿਖ ਸਕਦੇ ਹੋ। ਮੈਂ ਲਾਈਨਾਂ ਬੋਲ ਦਿੰਦੀ ਹਾਂ। ਮਾਪੇ ਅਧਿਆਪਕਾਂ ਦਾ ਕਹਿਣਾ ਲੈ ਤੂੰ ਮੰਨ ਵੇ, ਚੰਗੇ ਨੰਬਰਾਂ ਦੇ ਨਾਲ ਹੋ ਜਾਊ ਧੰਨ ਧੰਨ ਵੇ। ਤੇ ਅਗਲੀਆਂ ਹਨ, ਸਭਨਾਂ ਨੂੰ ਹਿੰਮਤਾਂ ਦੇ ਗੁਰ ਸਮਝਾਉਂਦਾ ਹੈ, ਗੁਣਾਂ ਵਾਲੀ ਮਾਲਾ ਗਲ ਪਾ ਬੇਲੀਆ। ਤਾਂ ਇਹਨਾਂ ਲਾਈਨਾਂ ਦੀ ਵਿਆਖਿਆ ਮੈਂ ਪਹਿਲਾਂ ਹੀ ਤੁਹਾਨੂੰ ਕਵਿਤਾ ਸਮਝਾਉਂਦੇ ਹੋਏ ਕਰ ਚੁੱਕੀ ਹਾਂ, ਉੱਥੋਂ ਸੁਣ ਕੇ ਤੁਸੀਂ ਲਿਖ ਸਕਦੇ ਹੋ।
ਇਸ ਤੋਂ ਬਾਅਦ ਸਾਡੇ ਕੋਲ ਹਨ ਵਾਕਾਂ ਵਿੱਚ ਵਰਤੋਂ, ਜਿਸ ਵਿੱਚ ਪਹਿਲਾ ਸ਼ਬਦ ਸਮਾਂ ਦਾ ਵਾਕ ਸਾਨੂੰ ਦਿੱਤਾ ਗਿਆ ਹੈ, ਸਾਨੂੰ ਗੱਲੀਂ ਬਾਤੀਂ ਸਮਾਂ ਨਹੀਂ ਗਵਾਉਣਾ ਚਾਹੀਦਾ। ਅਗਲਾ ਸ਼ਬਦ ਹੈ ਜੀ, ਜਿਸ ਦਾ ਵਾਕ ਬਣ ਸਕਦਾ ਹੈ ਕੰਮ ਵਿੱਚ ਜੀ ਲਗਾਓ। ਆੜੀ ਯਾਨੀ ਕਿ ਦੋਸਤ, ਰਾਹੁਲ ਮੇਰਾ ਆੜੀ ਹੈ। ਹਿੰਮਤ, ਕਦੇ ਹਿੰਮਤ ਨਾ ਹਾਰੋ। ਅੱਗੇ ਹੈ ਨਸੀਬ ਯਾਨੀ ਕਿ ਕਿਸਮਤ, ਨਸੀਬ ਮਿਹਨਤ ਨਾਲ ਬਣਦਾ ਹੈ। ਅੱਗੇ ਹੈ ਗੁਰ, ਸਫਲਤਾ ਦਾ ਗੁਰ ਮਿਹਨਤ ਹੈ, ਯਾਨੀ ਕਿ ਗੁਰ ਮਤਲਬ ਉਸਦਾ ਫਾਰਮੂਲਾ, ਕਿਸ ਤਰ੍ਹਾਂ ਸਫਲਤਾ ਪ੍ਰਾਪਤ ਕੀਤੀ ਜਾ ਸਕਦੀ ਹੈ, ਤਾਂ ਉਹ ਕੀ ਹੈ? ਸਫਲਤਾ ਦਾ ਗੁਰ ਮਿਹਨਤ ਹੈ। ਇਸ ਤੋਂ ਬਾਅਦ ਸਾਡੇ ਕੋਲ ਹਨ ਇੱਕੋ ਜਿਹੀਆਂ ਆਵਾਜ਼ਾਂ ਨੂੰ ਪ੍ਰਗਟ ਕਰਦੇ ਹੋਏ ਕੁਝ ਸ਼ਬਦ ਲਿਖੋ। ਇਸ ਵਿੱਚ ਤੁਹਾਨੂੰ ਇੱਕ ਉਦਾਹਰਨ ਦਿੱਤੀ ਗਈ ਹੈ, ਅਭਿਆਸ ਦਾ ਆਸ। ਤੇ ਅਗਲੇ ਸ਼ਬਦ ਹਨ ਨਾਮ, ਜਿਸ ਦਾ ਉਸੇ ਆਵਾਜ਼ ਨੂੰ ਪ੍ਰਗਟ ਕਰਦਾ ਹੋਇਆ ਸ਼ਬਦ ਹੋ ਸਕਦਾ ਹੈ ਇਨਾਮ, ਗਵਾਉਂਦਾ ਦਾ ਸਮਝਾਉਂਦਾ, ਪਿਆਰ ਦਾ ਸਤਿਕਾਰ, ਬੱਚੇ ਦਾ ਸੱਚੇ, ਮਨ ਦਾ ਧਨ। ਅਗਲਾ ਪ੍ਰਸ਼ਨ ਹੈ ਖਾਲੀ ਥਾਵਾਂ ਭਰੋ, ਜਿਸ ਵਿੱਚ ਤੁਹਾਨੂੰ ਉੱਤਰਾਂ ਦੀ ਆਪਸ਼ਨ ਵੀ ਦਿੱਤੀ ਗਈ ਹੈ ਤੇ ਤੁਸੀਂ ਉਸ ਵਿੱਚੋਂ ਸਹੀ ਉੱਤਰ ਚੁਣ ਕੇ ਖਾਲੀ ਸਥਾਨ ਵਿੱਚ ਭਰਨੇ ਹਨ। ਪਹਿਲਾ ਖਾਲੀ ਸਥਾਨ ਹੈ, ਦਿਨ ਡੈਸ਼ ਦੇ ਨੇੜੇ ਗਏ ਆ ਬੇਲੀਆ, ਦਿਨ ਪ੍ਰੀਖਿਆ ਦੇ। ਅੱਗੇ ਹੈ, ਟੀਵੀ ਅਤੇ ਨਾਟਕਾਂ ਨਾਲ ਡੈਸ਼ ਪਰਚਾ ਲਿਆ, ਜੀ ਪਰਚਾ ਲਿਆ। ਤੀਸਰਾ ਹੈ, ਮਾਪੇ ਅਧਿਆਪਕਾਂ ਦਾ ਡੈਸ਼ ਲੈ ਤੂੰ ਮੰਨ ਵੇ, ਕਹਿਣਾ ਲੈ ਤੂੰ ਮੰਨ ਵੇ। ਅਗਲਾ ਹੈ, ਨਾਲ ਹਿੰਮਤਾਂ ਡੈਸ਼ ਲੈ ਬਣਾ ਬੇਲੀਆ, ਨਸੀਬ। ਅੱਗੇ, ਗੁਣਾਂ ਵਾਲੀ ਮਾਲਾ ਡੈਸ਼ ਪਾ ਬੇਲੀਆ, ਗੁਣਾਂ ਵਾਲੀ ਮਾਲਾ ਗਲ ਪਾ ਬੇਲੀਆ। ਇਸ ਤੋਂ ਬਾਅਦ ਸਾਡੇ ਕੋਲ ਅੱਗੇ ਹਨ ਹੇਠ ਲਿਖੇ ਸ਼ਬਦਾਂ ਨੂੰ ਹਿੰਦੀ ਅਤੇ ਅੰਗਰੇਜ਼ੀ ਵਿੱਚ ਲਿਖੋ, ਜਿਸ ਵਿੱਚ ਪਹਿਲਾ ਸ਼ਬਦ ਤੁਹਾਨੂੰ ਕਰਕੇ ਦਿੱਤਾ ਗਿਆ ਹੈ ਸਮਾਂ, ਹਿੰਦੀ ਵਿੱਚ ਸਮੈ, ਅੰਗਰੇਜ਼ੀ ਵਿੱਚ ਟਾਈਮ। ਅਗਲਾ ਸ਼ਬਦ ਹੈ ਖੇਡ, ਹਿੰਦੀ ਵਿੱਚ ਖੇਲ, ਅੰਗਰੇਜ਼ੀ ਵਿੱਚ ਗੇਮ, ਜੀ ਏ ਐਮ ਈ। ਅੱਗੇ ਹੈ ਵਿਸ਼ਾ, ਹਿੰਦੀ ਵਿੱਚ ਵਿਸ਼ੈ, ਅੰਗਰੇਜ਼ੀ ਵਿੱਚ subject, S U B J E C T. ਅਗਲਾ ਹੈ ਮਾਪੇ, ਅੰਗ ਹਿੰਦੀ ਵਿੱਚ ਮਾਤਾ ਪਿਤਾ ਅਤੇ ਅੰਗਰੇਜ਼ੀ ਵਿੱਚ parents, P A R E N T S. ਅਧਿਆਪਕ ਹਿੰਦੀ ਵਿੱਚ ਆਏਗਾ ਸ਼ਿਕਸ਼ਕ ਅਤੇ ਅੰਗਰੇਜ਼ੀ ਵਿੱਚ teacher, T E A C H E R. ਅਤੇ ਆਖਰੀ ਸ਼ਬਦ ਹੈ ਮਿੱਤਰ, ਹਿੰਦੀ ਵਿੱਚ ਮਿੱਤਰ ਅਤੇ ਅੰਗਰੇਜ਼ੀ ਵਿੱਚ friend, F R I E N D.
ਤਾਂ ਬੱਚਿਓ, ਇਹ ਸੀ ਤੁਹਾਡੀ ਕਵਿਤਾ ਸਮਾਂ ਨਾ ਗਵਾ ਬੇਲੀਆ, ਜਿਸ ਵਿੱਚ ਕਵੀ ਵਿਦਿਆਰਥੀਆਂ ਨੂੰ ਆਪਣਾ ਸਮਾਂ ਵਿਅਰਥ ਨਾ ਗਵਾਉਣ ਅਤੇ ਪੇਪਰਾਂ ਲਈ ਚੰਗੀ ਤਰ੍ਹਾਂ ਤਿਆਰੀ ਕਰਨ, ਮਿਹਨਤ ਕਰਨ ਦੀ ਸਿੱਖਿਆ ਦਿੰਦਾ ਹੈ। ਤੁਹਾਡਾ ਅਗਲਾ ਪਾਠ ਲੈ ਕੇ ਮੈਂ ਰਮਨਦੀਪ ਕੌਰ ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੀ। ਉਦੋਂ ਤੱਕ YouTube channel Punjabi school ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਨਾਲ ਹੀ ਬੈਲ ਦਾ ਬਟਨ ਵਜਾਓ ਤਾਂ ਜੋ ਤੁਹਾਨੂੰ ਇਸ ਦੇ ਸਾਰੇ ਪਾਠ ਸਮੇਂ ਸਿਰ ਮਿਲ ਸਕਣ। ਹੁਣ ਦਿਓ ਇਜਾਜ਼ਤ, ਧੰਨਵਾਦ।